ਤੇ ਜ਼ਿਆਦਾਤਰ ਐਂ ਹੀ ਪੁੱਛਦੇ ਆਪਾਂ ਨੂੰ ਲੱਗੀ ਵੱਜੀ ਹਨਾ, ਕਿ ਲੱਗੀ ਵੱਜੀ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਵਾਸਤੇ। ਹਰ ਵਾਰ ਦੀ ਤਰ੍ਹਾਂ ਇੱਕ ਵੱਖਰਾ ਕੁਝ ਵਿਖਾਵਾਂਗੇ, ਵੱਖਰੀ ਗੱਡੀ ਵਿਖਾਵਾਂਗੇ, ਕਿਉਂਕਿ ਆਪਾਂ ਰਿਪੀਟ ਗੱਡੀ ਨਹੀਂ ਕਰਦੇ ਹੁੰਦੇ, ਆਪਾਂ ਜਿਹੜੀ ਨਵੀਂ ਆਵੇ ਗੱਡੀ ਉਹਦੀ ਹੀ ਵੀਡੀਓ ਬਣਾਈ ਦੀ ਏ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ, ਸਤਾਈ ਤਰੀਕ ਹੈ, ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ, ਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਸਾਨੂੰ ਕਰਿਆ ਕਰੋ, ਤਾਂ ਕਿ ਅਸੀਂ ਤੁਹਾਨੂੰ ਵੱਖ-ਵੱਖ ਵੀਡੀਓ ਤਾਂ ਹੀ ਦਿਖਾ ਸਕਾਂਗੇ ਜੇ ਤੁਹਾਡਾ ਰਿਸਪੌਂਸ ਹੋਊਗਾ। ਬਹੁਤ ਸੋਹਣੀ ਗੱਡੀ ਲੈ ਕੇ ਆਏ ਆ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਚੈੱਕ ਕਰ ਲਓ। ਦੋ ਹਜ਼ਾਰ ਪੰਦਰਾਂ ਮਾਡਲ ਹੈ, V D I model ਹੈ ਤੇ ਇੰਸ਼ੋਰੈਂਸ, ਬੀਮਾ, ਸਾਰੇ ਕਾਗਜ਼ ਓਕੇ ਆ ਤੇ ਦੂਜੇ ਨਾਂ ਦੀ ਗੱਡੀ ਹੈ। ਬਾਕੀ ਆਪਾਂ ਗੱਡੀ ਦੀ ਤੁਹਾਨੂੰ ਫੁੱਲ ਡਿਟੇਲ ਦਿੰਨੇ ਆ, ਤੇ ਉਸ ਤੋਂ ਪਹਿਲਾਂ ਤੁਸੀਂ ਫਿਰ ਇੱਕ ਵਾਰ ਕਹਿ ਰਹੇ ਹਾਂ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਆਜੋ ਹੁਣ ਤੁਹਾਨੂੰ ਆਪਾਂ ਸਾਰੀ ਗੱਡੀ ਚੈੱਕ ਕਰਵਾ ਦਿੰਨੇ ਆ। ਗੱਡੀ ਦੀ ਪਹਿਲਾਂ ਤੁਸੀਂ ਲੁੱਕ ਚੈੱਕ ਕਰੋ, ਅਲਾਏ ਟਾਇਰ, ਬਹੁਤ ਸੋਹਣੀ ਗੱਡੀ ਹੈ, ਕਰੋ ਚੈੱਕ। ਕੋਈ ਗੱਡੀ ਤੇ ਕੰਮ ਖਰਚਾ ਨਹੀਂ। ਤੁਹਾਨੂੰ ਪਤਾ ਆਪਣੀਆਂ ਗੱਡੀਆਂ ਤਾਂ ਪਹਿਲਾਂ ਤੁਹਾਨੂੰ ਪਤਾ ਕਿ ਪੂਰੀਆਂ ਸਾਫ਼ ਸੁਥਰੀਆਂ ਹੁੰਦੀਆਂ, ਕਿ ਕਈ ਆਪਣੇ ਨਾਲ ਬੰਦੇ ਗੱਲ ਕਰ ਲੈਂਦੇ ਆ ਕਿ ਰੇਟ ਦੀ, ਤੇ ਜ਼ਿਆਦਾਤਰ ਸ਼ੋਰ ਸਾਡਾ ਆਵੇ ਦੇਖੋ, ਤੇ ਆਪਣੇ ਨਾਲ ਕਈ ਬੰਦੇ ਰੇਟ ਦੀ ਗੱਲ ਕਰ ਰਹੇ, ਤੁਹਾਡਾ ਰੇਟ ਜ਼ਿਆਦਾ ਹਨਾ, ਮੈਸੇਜ ਆ ਜਾਂਦੇ ਆ, ਪਰ ਜਦੋਂ ਇੱਥੇ ਆ ਕੇ ਗੱਲ ਕਰਦਾ ਉਦੋਂ ਕਹਿੰਦਾ ਵਾਕਈ ਆ ਤੁਹਾਡਾ ਰੇਟ ਸਹੀ ਹੈ। ਹਾਂ, ਤੇ ਆਜੋ ਸਾਰੀ ਗੱਡੀ ਤੁਸੀਂ ਚੈੱਕ ਕਰ ਲਓ। ਪੀ ਬੀ ਸੰਤਾਲੀ ਨੰਬਰ ਹੈ ਜੀਰੇ ਦਾ, A B S ਬ੍ਰੇਕਾਂ, ਕਰੋ ਚੈੱਕ। ਗੱਡੀ ਹੱਲੇ ਆਪਾਂ ਧੋਤੀ ਵੀ ਨਹੀਂ, ਜਿੱਦਾਂ ਲੈ ਕੇ ਆਏ ਮਾੜਾ ਟਾਇਰਾਂ ਨੂੰ ਪਾਣੀ ਜਿਹਾ ਮਾਰ ਕੇ ਤੇ ਤੁਹਾਡੇ ਸਾਹਮਣੇ ਆਪਾਂ ਪਾਤੀ ਵੀਡੀਓ। ਆ ਲਓ ਜੀ, ਸਾਰੀ ਗੱਡੀ ਦੇਖੋ। ਹੁਣ ਆਪਾਂ ਜ਼ਿਆਦਾਤਰ ਲੋਕ ਕਹਿੰਦੇ ਆ ਕਿ ਲੱਗੀ ਵੱਜੀ ਕਿਵੇਂ ਦੇਖਾਂਗੇ, ਤੇ ਜ਼ਿਆਦਾਤਰ ਐਂ ਹੀ ਪੁੱਛਦੇ ਆਪਾਂ ਨੂੰ ਲੱਗੀ ਵੱਜੀ ਹਨਾ, ਕਿ ਲੱਗੀ ਵੱਜੀ ਕਿ ਨਹੀਂ। ਤੇ ਲੱਗੀ ਵੱਜੀ ਆਪਾਂ ਕਿੱਥੋਂ ਵੇਖਣੀ ਆ? ਜਿਹੜੀਆਂ ਚੀਜ਼ਾਂ ਮੈਂ ਦਿਖਾਉਣਾ, ਮੈਂ ਸਮਝੋ ਲੱਗੀ ਵੱਜੀ ਦਾ ਹੀ ਪਤਾ ਲੱਗਦਾ ਕਿ ਮੇਜਰ ਐਕਸੀਡੈਂਟ ਹੈਗੀ ਜਾਂ ਨਹੀਂ ਹੈਗੀ, ਜਿਹੜੀਆਂ ਚੀਜ਼ਾਂ ਮੈਂ ਦਿਖਾਉਣਾ, ਠੀਕ ਹੈ। ਪੇਂਟ ਪੂੰਟ ਤੁਹਾਨੂੰ ਪਤਾ ਮਾੜੇ ਮੋਟੇ ਸਕ੍ਰੈਚ ਚੱਕੇ ਹੁੰਦੇ ਬੰਪਰਾਂ ਬੰਪਰਾਂ ਤੋਂ ਜਾਂ ਕਿਤੇ ਮਾੜਾ ਮੋਟਾ ਵੈਸੇ ਸਕ੍ਰੈਚ, ਉਦਾਂ ਨਾਰਮਲ ਲੱਗੀ ਵੱਜੀ ਇਹ ਚੀਜ਼ਾਂ ਤੋਂ ਹੀ ਪਤਾ ਲੱਗਦਾ ਕਿ ਪੀਸ ਨਾਲ ਦੇ ਕਿ ਨਹੀਂ। ਹੁਣ ਆ ਬਾਰੀ ਤੁਹਾਨੂੰ ਸੀਲ ਚੈੱਕ ਕਰਾਉਣਾ, ਲਓ ਕਰੋ ਚੈੱਕ। ਸਾਰੀ ਬਾਰੀ ਸ਼ੀਲਡ ਏ, ਇਹ ਪੀਸ ਸਾਰਾ ਨਾਲ ਦਾ ਹੈ ਕਿ ਕੋਈ ਚੇਂਜ ਨਹੀਂ ਹੈ। ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਨਾ, ਪੂਰੀ ਵੀਡੀਓ ਵੇਖਿਆ ਕਰੋ, ਨੌਲੇਜ ਬੜੀ ਇਹ ਚੀਜ਼ ਦੀ ਆਊਗੀ। ਫਰੇਮ ਦੇਖੋ ਬਿਲਕੁਲ ਓਕੇ ਆ, ਠੀਕ ਹੈ ਜੀ, ਕਰੋ ਚੈੱਕ। ਆਜੋ ਹੁਣ ਤੁਹਾਨੂੰ ਅਗਲੀ ਬਾਰੀ ਦਿਖਾ ਦਿੰਦੇ ਆ।
ਹਾਂ ਚੱਕੋ, ਇਹ ਸਾਰਾ ਪੀਸ ਨਾਲ ਦਾ, ਸ਼ੀਲਡ ਹੈ, ਸੀਲ ਲੱਗੀ ਹੈ, ਕੋਈ ਰਸਟਿੰਗ ਨਹੀਂ, ਕੋਈ ਗਲੀ ਨਹੀਂ, ਕੋਈ ਕੁਝ ਨਹੀਂ। ਆ ਫਰੇਮ ਚੈੱਕ ਕਰ ਲਓ। ਆ ਜੋ ਡਿੱਗੀ, ਡਿੱਗੀ ਤੁਹਾਨੂੰ ਦਿਖਾ ਦਿੰਦੇ ਆ। ਚੱਕੀ ਗਈ, ਚੱਕੀ ਗਈ, ਚੱਕੀ ਗਈ, ਆ ਜਾ। ਡਿੱਗੀ ਵੇਖ ਲਓ ਫਰੇਮ ਦੀ, ਬਿਲਕੁਲ ਪਿੱਛੋਂ ਵੀ ਕੋਈ ਗੱਡੀ ਲੱਗੀ ਵੱਜੀ ਨਹੀਂ ਹੈਗੀ। ਕੱਲ ਆਪਾਂ ਅਲਟੋ ਦੀ ਪਰਸੋਂ ਬਣਾਉਣੇ ਪੈਂਦੇ, ਡਿੱਗੀ ਰਹਿ ਹੀ ਗਈ। ਮੈਂ ਕਿਹਾ ਚੱਲ ਛੱਡ, ਜਦੋਂ ਗੱਡੀ ਫਰੇਮ ਦੀ ਰੀਜਨਲ ਫਿਰ ਕਾਹਤੋਂ ਪਾਉਣੀ ਹੈ। ਆ ਲਓ ਜੀ ਡਿੱਗੀ ਵੀ ਦੇਖ ਲਓ, ਵੀ ਚੈੱਕ ਕਰ ਲਓ, ਬਿਲਕੁਲ ਸ਼ੀਲਡ ਹੈ। ਕਰੋ ਚੈੱਕ। ਥੱਲਿਓਂ ਤੁਹਾਨੂੰ ਸਟਿੱਪਣੀ ਚੱਕ ਕੇ ਵਿਖਾ ਦਿੰਦੇ, ਕਿਉਂਕਿ ਇਹਦਾ ਥੱਲਿਓਂ ਵੀ ਗੱਡੀ ਲੱਗ ਜਾਂਦੀ ਆ। ਦੇਖੋ ਉਵੇਂ ਸੀਲਾਂ ਸੀਲਾਂ ਲੱਗੀਆਂ ਆ। ਫਰੇਮ ਚੈੱਕ ਕਰ ਲਓ ਜੀ, ਜੈਕ ਰਾਡ ਪਾਨਾ ਸਭ ਕੁਝ ਮਿਲੇਗਾ, ਕਿਉਂਕਿ ਕੁਝ ਹਰ ਵਾਰ ਕੁਝ ਨਵਾਂ ਹੀ ਤੁਹਾਨੂੰ ਦਿਖਾਵਾਂ ਕਰਾਂਗੇ ਕਿ ਤੁਸੀਂ ਦੇਖੋ। ਆ ਲਓ ਜੀ। ਬਸ ਤੁਹਾਡੇ ਕਮੈਂਟ ਦੀ ਬੜੀ ਲੋੜ ਹੈ, ਪਰ ਗੰਦਾ ਪੀਲਾ ਚੰਗਾ ਜਿਹੋ ਜਿਹਾ ਕਰਨਾ ਤਾਂ ਕਰ ਦਿਆ ਕਰੋ, ਕੋਈ ਨੌਲੇਜ ਲੈਣੀ ਤਾਂ ਵੀ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਕਿ ਹੌਸਲਾ ਹੀ ਹੋ ਜਾਂਦਾ ਕਿ ਵਾਕਿਆ ਤੁਸੀਂ ਵੇਖਦੇ ਪਏ ਹੋ। ਠੀਕ ਹੈ ਜੀ। ਆ ਜਾਓ ਅਗਲੀ ਬਾਰੀ ਵੀ ਚੈੱਕ ਕਰ ਲਓ। ਵਿੱਚ ਲਾਈਟਾਂ ਵੀ ਲਾਈਆਂ ਕਲਰਫੁੱਲ, ਜਦੋਂ ਬਾਰੀ ਖੋਲਾਂਗੇ ਲਾਈਟਾਂ ਵੀ ਜਗਣਗੀਆਂ। ਫਰੇਮ ਕਰੋ ਚੈੱਕ। ਆ ਲਓ ਜੀ, ਆ ਬਾਰੀ ਚੈੱਕ ਕਰੋ। ਮਤਲਬ ਕਿ ਲੱਗੀ ਵਿੱਚ ਗੱਡੀ ਆਪਣੀ ਆਪਣੇ ਘਰ ਬਾਜ਼ਾਰ 'ਚ ਤੁਹਾਨੂੰ ਨਹੀਂ ਮਿਲਦੀ, ਬਾਕੀ ਆਪਾਂ ਕੁਝ ਕਹਿ ਨਹੀਂ ਸਕਦੇ। ਹੁਣ ਤੁਹਾਨੂੰ ਵਿੱਚ ਵੀ ਦਿਖਾ ਦਿੰਦੇ ਆ ਓਰੀਜਨਲ ਸਟੀਰੀਓ ਜਿਹੜਾ ਇਹਦਾ ਓਰੀਜਨਲ ਆਉਂਦਾ, ਓਰੀਜਨਲ ਸਟੀਰੀਓ ਬੱਚੇ ਦੇ ਬਹਿਣ ਬੂਢਣ ਨੂੰ ਬੜਾ ਵਧੀਆ, ਮਤਲਬ ਕਿ ਵਿੱਚ ਵੀ ਇਹਦੇ ਕੁਝ ਰੱਖਿਆ ਜਾਂਦਾ, ਉਹ ਲੱਗਾ ਹੈ ਰਿਗਾਰਡ ਜਿਹਾ। ਸ਼ੀਟ ਕਵਰ ਬਹੁਤ ਸੋਹਣੇ ਆ, ਸ਼ੀਟ ਕਵਰ ਚੈੱਕ ਕਰ ਲਓ, ਸ਼ੀਟ ਕਵਰ ਸੋਹਣੇ ਆ ਤੇ ਛੱਤ ਬਿਲਕੁਲ ਸਾਫ਼ ਸੁਥਰੀ, ਕੋਈ ਉੱਤੇ ਗੰਦ ਬਿੱਲ ਨਹੀਂ ਵੱਜਾ, ਕੋਈ ਹੱਥ ਨਹੀਂ ਲੱਗੇ ਹੋਏ, ਕੋਈ ਕੁਝ ਨਹੀਂ, ਕਿਉਂਕਿ ਆਪਾਂ ਜਿਵੇਂ ਲਿਆਂਦੀ ਉਵੇਂ ਤੁਹਾਨੂੰ ਪਾਤੀ ਹੈ। ਠੀਕ ਹੈ ਜੀ। ਪਿਛਲੀਆਂ ਸ਼ੀਟਾਂ ਵੀ ਤੁਹਾਨੂੰ ਦਿਖਾ ਦਿੰਦੇ ਆ, ਨਾਲ ਕਰੋ ਚੈੱਕ। ਸੋਹਣੇ ਕਵਰ ਕੂਰ ਸਭ ਕੁਝ ਓਕੇ ਆ, ਕੋਈ ਪਾਉਣਾ ਨਹੀਂ। ਸ਼ੀਸ਼ੇ ਬਿਲਕੁਲ ਨਾਲ ਦੇ, ਚੈੱਕ ਕਰੋ। ਆਹ ਲਓ ਜੀ, ਇਹ ਵੀ ਨਾਲ ਦਾ, ਇਹ ਵੀ ਨਾਲ ਦਾ, ਇਹ ਵੀ ਨਾਲ ਦਾ, ਆ ਵੀ ਨਾਲ ਦਾ। ਏ ਬੀ ਐਸ ਬ੍ਰੇਕਾਂ, ਇਹ ਵੀ ਨਾਲ ਦਾ, ਇਹ ਵੀ ਨਾਲ ਦਾ। ਆਜੋ ਤੁਹਾਨੂੰ ਆਪਾਂ ਕਿਲੋਮੀਟਰ ਵਿਖਾ ਦਿੰਦੇ ਕਿੰਨੀ ਚੱਲੀ ਹੈ। ਆਹ ਲਾਈਟਾਂ ਇੱਥੇ ਵੀ ਲੱਗੀਆਂ ਹੋਈਆਂ, ਦੋਵਾਂ ਅੰਦਰ ਲੱਗੀਆਂ ਕਿ ਜਦੋਂ ਆਪਾਂ ਬਾਹਰ ਨਿਕਲਾਂਗੇ ਉਦੋਂ ਲਾਈਟਾਂ ਜ਼ਰੂਰ ਚੱਲਣਗੀਆਂ। ਛਿਆਨਵੇਂ ਹਜ਼ਾਰ ਅੱਠ ਸੌ ਬਾਹਠ ਕਿਲੋਮੀਟਰ ਚੱਲੀ ਹੈ, ਛਿਆਨਵੇਂ ਹਜ਼ਾਰ ਅੱਠ ਸੌ ਬਾਹਠ ਕਿਲੋਮੀਟਰ ਚੱਲੀ ਹੈ। ਆਜੋ ਤੁਹਾਨੂੰ ਆਪਾਂ ਬੌਂਡ ਚੱਕ ਕੇ ਵੀ ਗੱਡੀ ਦਿਖਾ ਦਿੰਦੇ ਹਾਂ। ਅੱਗੋਂ ਮੇਜਰ ਐਕਸੀਡੈਂਟ ਤਾਂ ਨਹੀਂ ਹੈਗੀ। ਲਾਏ ਦੇਖ ਲਓ ਸਰ, ਇੱਕੋ ਜਿਹੇ ਟਾਇਰ ਏ ਚਾਰੇ, ਇੱਕੋ ਜਿਹੇ ਟਾਇਰ ਏ ਚਾਰੇ। ਉਹ ਲਾਏ ਵੀ ਬਹੁਤ ਸੋਹਣੇ ਆ, ਕੋਈ ਪੇਂਟ ਨਹੀਂ, ਓਰੀਜਨਲ ਏ। ਟਾਇਰ ਹੈਗੇ ਘੱਟ ਤੋਂ ਘੱਟ ਪੰਜਾਹ ਸੱਠ ਪੈਸੇ ਮੰਨ ਕੇ ਚੱਲੋ, ਪੰਜਾਹ ਸੱਠ ਪੈਸੇ ਟਾਇਰ ਹੈਗੇ ਆ। ਕਰੋ ਚੈੱਕ, ਆ ਲੈ ਕਰੋ ਚੈੱਕ। ਇੱਥੇ ਪੁੱਤ, ਇੱਥੇ ਇੱਥੇ ਰੱਖੀ ਦੇ ਇੱਥੇ। ਬੈਟਰੀ ਦੋ ਹਜ਼ਾਰ ਤੇਈ ਮਾਡਲ, ਨਵੀਂ ਬੈਟਰੀ ਪਈ ਅਮਰਨ ਦੀ। ਐਪਰਨ ਚੈੱਕ ਕਰ ਲਓ ਦੋਨੇ, A B S ਬ੍ਰੇਕਾਂ, ਠੀਕ ਹੈ ਜੀ। ਫੱਟੀ ਵੇਖ ਲਓ, ਫੱਟੀ ਬਿਲਕੁਲ ਓਰੀਜਨਲ ਹੈ, ਕਰੋ ਚੈੱਕ। ਬੌਂਟ ਬਿਲਕੁਲ ਓਰੀਜਨਲ ਸ਼ੀਲਡ ਹੈ, ਕਰੋ ਚੈੱਕ। ਕੋਈ ਇੰਜਨ ਤੇ ਕੋਈ ਜੰਗਾਲ ਨਹੀਂ, ਕੋਈ ਕੁਝ ਨਹੀਂ, ਨਹੀਂ ਤਾਂ ਜ਼ਿਆਦਾਤਰ ਗੰਦ ਗੁੰਦ ਜਿਹਾ ਜਮਾ ਹੁੰਦਾ, ਕੁਝ ਨਹੀਂ ਹੈਗਾ। ਦੇਖੋ ਚੈੱਕ ਕਰ ਲਓ ਸਾਰੀ। ਕੁੱਲ ਮਿਲਾ ਕੇ ਗੱਡੀ ਬਹੁਤ ਸੋਹਣੀ ਹੈ, ਤੁਹਾਡੇ ਸਾਹਮਣੇ ਆ। ਤੇ ਦੂਜੇ ਨਾਂ ਦੀ ਏ ਤੇ ਰੇਟ ਇਹਦਾ ਹੈਗਾ ਜੇ ਤਿੰਨ ਲੱਖ ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਇਹਦਾ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ। ਠੀਕ ਹੈ ਰੇਟ, ਜ਼ਿਆਦਾ ਨਹੀਂ, ਚਾਰ ਲੱਖ ਪਝੱਤਰ ਹਜ਼ਾਰ ਰੇਟ ਜੇ। ਤੇ ਗੱਡੀ ਤੁਸੀਂ ਲੁੱਕ ਚੈੱਕ ਕਰ ਲਓ, ਬਹੁਤ ਸੋਹਣੀ ਏ। ਤੇ ਦੱਸਿਓ ਕਮੈਂਟਾਂ 'ਚ ਕਿੱਦਾਂ ਦੀ ਲੱਗੀ ਏ, ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਦੀ ਲੱਗੀ ਏ। ਜਿਵੇਂ ਦੀ ਵੀ ਲੱਗੀ ਏ ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਭਲਾ ਕੋਈ ਫੁੱਲ ਹੀ ਭੇਜ ਦਿਆ ਕਰੋ, ਕੋਈ ਕੋਈ ਚੀਜ਼ ਹੀ ਭੇਜ ਦਿਆ ਕਰੋ, ਚੱਲ ਬੰਦੇ ਨੂੰ ਹੌਸਲਾ ਜਿਹਾ ਹੋ ਜਾਂਦਾ। ਤੇ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ ਜਿਹੜੇ ਨਵੇਂ ਜੁੜੇ ਆ। ਤੇ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਆਪਾਂ ਦੀ ਡਿਮਾਂਡ ਕਰਦੇ ਆ, ਮੌਕੇ ਤੇ ਵਾਧਾ ਘਾਟਾ ਕਰ ਲਾਂਗੇ। ਪ੍ਰਦੂਸ਼ਣ ਬੀਮਾ, ਸਾਰੇ ਕਾਗਜ਼ ਓਕੇ ਆ। ਧੰਨਵਾਦ ਜੀ।